ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੂਬੇ ਸਰਕਾਰ ਵੱਲੋਂ ਰੋਜ਼ਾਨਾ ਵੱਖ-ਵੱਖ ਪ੍ਰੋਜੈਕਟਾਂ ਦੇ ਉਦਘਾਟਨ ਕੀਤੇ ਜਾ ਰਹੇ ਹਨ। ਇਸ ਤਰ੍ਹਾਂ ਚੱਲਦਿਆਂ ਸਥਾਨਕ ਸ਼ਹਿਰ ਭਵਾਨੀਗੜ੍ਹ ਦੇ ਨੇੜਲੇ ਪਿੰਡ ਬਖੋਪੀਰ ਵਿੱਚ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਵਾਟਰ ਸਪਲਾਈ ਦੇ ਪ੍ਰੋਜੈਕਟਾਂ ਦਾ, ਜੋ ਕਿ 57 ਲੱਖ ਦੇ ਕਰੀਬ ਪ੍ਰੋਜੈਕਟ ਹੈ, ਜਿਸ ਦਾ ਅੱਜ ਉਦਘਾਟਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਲਕਾ ਵਿਧਾਇਕ ਨਰਿੰਦਰ ਕੌਰ ਨੇ ਭਰਾਜ ਨੇ ਜਾਣਕਾਰੀ ਦਿੱਤੀ ਕਿ ਆਉਣ ਵਾਲੇ ਸਮੇਂ ਵਿੱਚ ਹਲਕਾ ਵਿਕਾਸ ਵਿੱਚ ਹੋਰ ਵੱਡੀਆਂ ਸੁਗਾਤਾਂ ਦਿੱਤੀਆਂ ਜਾਣਗੀਆਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦਾ ਪਹੁੰਚਣ ਦਾ ਸਨਮਾਨ ਕੀਤਾ ਜਾ ਰਿਹਾ ਹੈ ਅਤੇ ਨੀਂਹ ਪੱਥਰ ਦਾ ਉਦਘਾਟਨ ਕੀਤਾ ਜਾ ਰਿਹਾ ਹੈ ਅਤੇ ਹਲਕਾ ਵਿਧਾਇਕ ਵੱਲੋਂ ਲੋਕਾਂ ਦੀਆਂ ਆ ਰਹੀਆਂ ਮੁਸ਼ਕਲਾਂ ਸੰਬੰਧੀ ਵੀ ਗੱਲਬਾਤ ਕੀਤੀ ਗਈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਵੱਲੋਂ ਕੁਝ ਮੰਗ ਪੱਤਰ ਵੀ ਦਿੱਤੇ ਗਏ ਹਨ ਅਤੇ ਇਸ ਮੌਕੇ ਤੇ ਉਹਨਾਂ ਨੇ, ਹਲਕਾ ਵਿਧਾਇਕ ਨੇ ਕਿਹਾ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਲੋਕਾਂ ਨੂੰ ਨਹੀਂ ਆਉਣ ਦਿੱਤੀ ਜਾਊਗੀ। ਜਿੱਥੇ ਕਿਹਾ ਕਿ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ, ਭ੍ਰਿਸ਼ਟਾਚਾਰ ਰਹਿਤ ਸਰਕਾਰ ਲਈ ਅਭਿਆਨ ਚਲਾਏ ਗਏ ਹਨ। ਉੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਨਾਲ ਫੱਗੋਵਾਲ ਦੇ ਸਰਪੰਚ ਅਤੇ ਪਹੁੰਚੇ ਹੋਏ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ।
ਬਿਲਕੁਲ, ਅੱਜ ਜਲ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਦੇ ਵੱਲੋਂ ਨਗਰ ਬਖੋਪੀਰ ਦੀ ਜਿਹੜੀ ਮੰਗ ਸੀਗੀ ਵਾਟਰ ਸਪਲਾਈ ਨੂੰ ਲੈ ਕੇ, ਪੀਣ ਵਾਲੇ ਪਾਣੀ ਨੂੰ ਲੈ ਕੇ, ਉਸ ਮੰਗ ਨੂੰ ਪੂਰਾ ਕਰਦੇ ਹੋਏ 61 ਲੱਖ ਦਾ ਜਿਹੜਾ ਐਸਟੀਮੇਟ ਸੀਗਾ, ਜਿਹਨੂੰ 57 ਲੱਖ ਰੁਪਏ ਦੇ ਵਿੱਚ ਅੱਜ ਕੰਪਲੀਟ ਕਰਕੇ 228 ਪਰਿਵਾਰਾਂ ਨੂੰ ਜਿਹੜਾ ਪਾਣੀ ਹੈ ਜਿਹੜਾ ਉਹ ਪਹੁੰਚਦਾ ਕੀਤਾ ਗਿਆ ਔਰ 3.5 ਕਿਲੋਮੀਟਰ ਦੀ ਜਿਹੜੀ ਲੈਂਥ ਹੈ, ਜਿਹਦੇ ਨਾਲ ਪਾਣੀ ਅੱਜ ਘਰੋਂ ਘਰੀ ਪਹੁੰਚਦਾ ਕੀਤਾ ਤੇ 480 ਫੁੱਟ ਜਿਹੜਾ ਡੂੰਘਾ ਬੋਰ ਹੈ, ਜਿਹੜਾ ਅੱਜ ਕੰਪਲੀਟ ਕਰਕੇ ਲੋਕਾਂ ਨੂੰ ਪਾਣੀ ਪਹੁੰਚਦਾ ਕਰਕੇ ਅੱਜ ਉਸ ਪ੍ਰੋਜੈਕਟ ਦਾ ਜਿਹੜਾ ਉਹ ਉਦਘਾਟਨ ਕੀਤਾ। ਮੇਰੇ ਨਾਲ ਸਾਰੇ ਵਿਭਾਗ ਦੇ ਐਕਸੀਅਨ ਤੇ ਅਧਿਕਾਰੀ ਹੈਗੇ ਨੇ, ਨਾਲ ਸਾਰੀ ਜਿਹੜੀ ਗ੍ਰਾਮ ਪੰਚਾਇਤ ਬਖੋਪੀਰ, ਸਰਪੰਚ ਸਾਹਿਬ ਜਿਹੜੇ ਸਾਡੇ ਭੈਣ ਜੀ ਜਸਪਾਲ ਕੌਰ, ਸਾਰੇ ਨਾਲ।
ਤਾਂ ਕਿੰਨੇ ਕੁ ਪਰਿਵਾਰਾਂ ਨੂੰ ਜਿਹੜਾ ਇਸ ਚੀਜ਼ ਦਾ ਲਾਭ ਮਿਲਿਆ?
228 ਪਰਿਵਾਰਾਂ ਨੂੰ ਜਿਹੜੇ ਅਸੀਂ ਕਨੈਕਸ਼ਨ ਦਿੱਤੇ ਨੇ। ਹੋਰ ਵੀ ਜੇ ਕੋਈ ਰਹਿੰਦਾ, ਕੋਈ ਲੋੜਵੰਦ ਹੋਊਗਾ, ਤਾਂ ਉਹ ਜਿਹੜਾ ਬੰਦਾ ਵੀ ਕੋਈ ਐਪਲੀਕੇਸ਼ਨ ਦਊਗਾ ਤਾਂ ਉਹਨਾਂ ਨੂੰ ਮਿਲ ਜਾਣਗੇ।
ਗੱਲਬਾਤ ਕੀਤੀ ਹੈ ਤਾਂ ਹੋਰ ਵੀ ਕਈ ਜਿਹੜੇ ਅਸੀਂ ਕਹਿ ਸਕਦੇ ਵਿਕਾਸ ਕਾਰਜੀ ਕੰਮਾਂ ਤੇ ਚਰਚਾ ਹੋਈ, ਕਿਹੜੇ ਕਿਹੜੇ ਕੰਮਾਂ ਤੇ ਜਿਹੜੀ ਚਰਚਾ?
ਦੇਖੋ, ਪਿੰਡ ਦੀਆਂ ਜਿਹੜੀਆਂ ਮੰਗਾਂ ਨੇ ਮੇਨ, ਜਿਹੜੀਆਂ ਲਾਇਬ੍ਰੇਰੀ ਨੂੰ ਲੈ ਕੇ ਜਿਹੜੀ ਇਹਨਾਂ ਦੀ ਮੰਗ ਇਹਨਾਂ ਨੇ ਰੱਖੀ ਹੈ, ਜਿਹੜਾ community hall cum marriage palace ਅਸੀਂ ਕਹਿ ਸਕਦੇ ਹਾਂ ਕਿ ਉਹਦੀ ਜਿਹੜੀ ਮੰਗ ਪੰਚਾਇਤ ਦੇ ਵੱਲੋਂ ਰੱਖੀ ਗਈ ਹੈ, ਪਾਰਕ ਜਿਹੜੇ ਬਣਾਉਣ ਵਾਲੇ ਹੈਗੇ ਨੇ, ਬਾਕੀ ਹੋਰ ਜਿਹੜੇ ਕੰਮ ਨੇ, ਕੋਈ ਗਲੀਆਂ ਦੇ ਨੇ ਜਾਂ ਕੋਈ ਸ਼ਮਸ਼ਾਨ ਘਾਟ ਦੇ ਨੇ, ਸੋ ਸਾਰੇ ਕੰਮ ਨੇ ਜਿਹੜੇ ਅੱਜ ਪੰਚਾਇਤ ਨੇ ਦਿੱਤੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਿਹੜਾ ਉਦਘਾਟਨ ਕਰਕੇ ਗਏ, ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਕੰਮ ਜਿਹੜੇ ਉਹ ਸ਼ੁਰੂ ਕਰਾਉਣ ਦੇ ਲਈ ਦੁਬਾਰਾ ਪਿੰਡ ਦੇ ਵਿੱਚ ਆਵਾਂਗੇ।